ਇੱਥੇ
ਅਸ਼ਵਨੀ ਮੋਹਨ ਤੋਂ ਮੇਰੀ ਦਵਾਈ ਚੱਲਦੀ ਆ ਧੱਕੇ ਧੱਕੇ ਨਾਲ
ਇਹਨੂੰ ਲੱਭੋ ਲੱਭੋ ਗੱਡੀ ਦੇ ਵਿੱਚ ਯਾਰ
ਨਹੀਂ ਤੁਹਾਡੀ ਗੱਡੀ ਦੇ ਵਿੱਚ ਜਿਹੜੀ ਹੈ ਚੰਡੀਗੜ੍ਹ ਪੁਲਿਸ ਦੀ ਵਰਦੀ ਪਈ ਹੈ।
ਮੇਰੀ ਗੱਡੀ ਨਹੀਂ ਆ ਉਹ ਜੀ ਮੈਨੂੰ ਕੀ ਪਤਾ ਜੀ ਕਿਹਦੀ ਆ
ਕਿਹਦੀ ਹੈ?
ਲੈ ਲੈ ਕੇ ਆ ਗਿਆ
ਤੁਹਾਡੀ ਗੱਡੀ ਮੈਂ ਪਈ ਹੈ।
ਮੇਰੀ ਗੱਡੀ ਨਹੀਂ ਹੈਗੀ, ਉਹ ਮੇਰੇ ਨਾਮ ਨਹੀਂ ਆ ਨਾ ਕਿ ਮੇਰੀ ਗੱਡੀ ਆ ਮੈਂ ਮੈਂ ਹੈ ਹੀ ਨਹੀਂ ਗੱਡੀ
ਜਿਹੜੀਆਂ ਬਿੱਟਾਂ ਪਈਆਂ ਉੱਥੇ ਨਸ਼ੇ ਦੀਆਂ।
ਹੂੰ ਤੂੰ ਗੱਡੀ ਦੇ ਵਿੱਚ, ਤੈਨੂੰ ਨਹੀਂ ਪਤਾ।
ਦੀ।
ਤੂੰ ਗੱਡੀ ਚ
ਗੱਡੀ ਸਾਰੀ ਦੁਨੀਆ ਦੇ ਸਾਹਮਣੇ ਤੈਨੂੰ ਹੂੰ
ਧੱਕੇ ਧੱਕੇ ਨਾਲ ਪਾ ਰਿਹਾ ਜੀ।
ਕਿਆ ਨਾਮ ਹੈ ਤੇਰਾ?
ਮੇਰਾ ਜੀਵਨ ਸ਼ਰਮਾ ਜੀ।
ਦੱਸੋ ਜੀ ਇਹਦੇ ਬਾਰੇ ਕੀ ਕਹਿਣਾ ਚਾਹ
ਦੱਸੋ ਭਾਜੀ, ਅਜੇ ਸੀਕ੍ਰੇਟ ਆ ਸਾਰਾ ਕੁਝ ਹੀ।
ਹਾਂ।
ਇਨਫੋਰਮੇਸ਼ਨ ਮਿਲੀ ਆ, ਤੁਹਾਡੇ ਸਾਹਮਣੇ ਗੱਡੀ ਦੇ ਭਜਾ ਕੇ ਲੈ ਗਿਆ ਸੀ, ਠੀਕ ਹੈ ਤਾਂ ਪਿੱਛਾ ਕੀਤਾ, ਪਿੱਛਾ ਕਰਕੇ ਗੱਡੀ ਵੀ ਭਰਾ ਲਈ ਆ।
ਹਾਂਜੀ।
ਗੱਡੀ ਪਰ ਰੋਕ ਕੇ ਫੇਰ ਇਹਨੂੰ ਫੜਿਆ।
ਕਿਹੜੇ ਸੈੱਲ ਤੋਂ ਆਏ ਹੋ ਤੁਸੀਂ?
ਅਸੀਂ ਨਾਰਕੋਟਿਕ ਤੋਂ।
ਤੇ ਸਵੇਰ ਦੇ ਇੱਕ ਗੁਪਤ ਇਨਫੋਰਮੇਸ਼ਨ ਦੀ?
ਗੋ ਗੋ ਗੁਪਤ ਇਨਫੋਰਮੇਸ਼ਨ ਸੀ।
ਤੇ ਕਿਆ ਕੁਝ ਬਰਾਮਦ ਹੋਇਆ ਇਹਦੇ ਕੋਲ ਤੇ
ਬਰਾਮਦ ਹਜੇ ਤੇ ਆ ਹੋਈ ਇਹ ਚੀਜ਼ ਬਿੱਟਾ ਤੁਹਾਡੇ ਸਾਹਮਣੇ ਤੁਹਾਨੂੰ ਗੱਡੀ ਵਿਖਾਤੀ ਆ। ਗੱਡੀ ਵਿੱਚ ਇਹਨੇ ਜੋ ਸਰਕਾਰੀ ਯੂਨੀਫਾਰਮ ਵੀ ਪੁਲਿਸ ਦੀ ਪਾਈ ਹੋਈ ਆ ਜੀ। ਤੁਸੀਂ ਦੇਖ ਲਈ, ਆਪ ਚੈੱਕ ਕੀਤੀ ਤੁਸੀਂ ਗੱਡੀ।
ਹਾਂ ਤੇ ਤੇ ਹੁਣ ਕੀ ਕਾਰਵਾਈ ਹੋਊਗੀ ਜੀ?
ਹੁਣ ਦੇਖਦੇ ਆ ਜੀ, ਆਪ ਅਹ, ਖੜਦੇ ਆ ਇਹਨੂੰ ਥਾਣੇ, ਤਫਤੀਸ਼ ਕਰਦੇ ਆ ਜੀ।
ਠੀਕ ਹੈ।
ਠੀਕ ਹੈ ਜੀ।
ਬਾਹ ਮੋੜ ਦੇ ਦੀ
ਉਹ ਰਾਮ ਨਾਲ ਯਾਰ, ਏਦਾਂ ਨਾ ਜਾਨਵਰਾਂ ਵਾਂਗੂ ਇਹਨੂੰ ਕਰੋ ਤੇ
ਇਹ ਧੱਕਾ ਲਾ ਦੇ
ਜਾ ਨਹੀਂ ਰਹੇ
ਵੜਦਾ ਹੀ ਨਹੀਂ।
ਠੀਕ ਆ ਸੀ ਹਾਂ
ਕੋਈ ਨਹੀਂ ਕੋਈ ਨਹੀਂ ਹੁੰਦਾ ਕੁਝ ਬੋਲ ਇਹਦੇ ਬੱਚਾ ਦਾ ਬੈਂਡ
ਧੱਕੇ ਨਾਲ ਆ ਗਿਆ ਕਰ ਰਿਹਾ ਉਹ ਕਿੱਦਾਂ ਧੱਕਾ ਕਰ ਰਹੇ ਕੋਈ ਵੀਡੀਓ ਬਣਾਓ ਜੀ।
ਉਹ ਬ੍ਰਦਰ, ਬਹਿ ਜਾ ਆਰਾਮ ਨਾਲ, ਆਰਾਮ ਨਾਲ। ਕਿਉਂ ਨਹੀਂ ਜਾਂਦੇ ਤੁਸੀਂ?
ਦੇਖੋ ਪੁਲਿਸ ਕਿੱਦਾਂ ਧੱਕਾ
ਉਹ ਚੱਲ ਜਾ ਆਰਾਮ ਨਾਲ, ਅੰਦਰ ਉਧਰ ਦੀ ਲੈਣ।
ਆ ਪੈਸਾ ਵੀ ਬਾਹਰ ਕਰ ਹੋ ਜਾ ਓਏ, ਆ ਇਨਸਾਨੀਅਤ ਵੀ ਨਹੀਂ ਹੈਗੀ ਤੇਰੇ ਤੂੰ ਮਾਰਾ ਮਾਰ ਮਾਰ ਮਾਰ। ਆ ਆ ਪਾਂਦੇ ਉਧਰ ਤੂੰ ਜ਼ਿਆਦਾ ਆ ਆ ਆ ਪਕਾਰੀ ਬਣਾ ਦੇ।
ਇਹਦੇ ਵਿੱਚ ਉਹ ਅੱਗੇ ਹੋ ਕੇ ਅੱਗੇ ਵਾਸਤੇ ਬਿ- ਇਹ ਇਹਦੇ ਵਿੱਚ ਆ ਆ ਵੇ ਬਿੱਟਾਂ ਨਹੀਂ
ਆ ਦੇਖੋ ਸਾਰੇ ਚੰਡੀਗੜ੍ਹ ਪੁਲਿਸ ਬਜਾ ਅੰਦਰ ਅੰਦਰ ਆ ਦੇਖੋ ਆ ਦੇਖੋ ਪੰਜ ਉੱਥੇ ਸਕੂਟੀ ਠੋਕ ਕੇ ਕੁੜੀ ਦੀ ਇਹ।
ਭਾਜੀ, ਕੀ ਨਾਮ ਹੈ ਤੁਹਾਡਾ? ਕੀ ਨਾਮ ਹੈ, ਨਾਮ ਕੀ ਹੈ?
ਨਹੀਂ ਹਜੇ ਨਹੀਂ, ਹਜੇ ਨਹੀਂ, ਤੁਸੀਂ ਆ ਦੇਖ ਲਓ ਉਹ ਨਹੀਂ ਨਹੀਂ, ਸਾਡਾ ਆਪਰੇਸ਼ਨ ਚੱਲ ਰਿਹਾ ਹਜੇ ਕੁਝ ਕਰ ਨਹੀਂ ਸਕਦੇ, ਪਲੀਜ਼।
ਦੱਸੋ ਸਹੀ। ਅੱਛਾ।
ਬੰਦੇ ਐਵੇਂ ਦੱਸਾਂਗੇ ਕੀ ਫਿਰ।
ਚਲੋ ਠੀਕ ਹੈ। ਚੰਡੀਗੜ੍ਹ ਪੁਲਿਸ ਦੀ ਜਿਹੜੀ ਵਰਦੀ ਮਿਲੀ ਆ ਤਾਂ ਦੱਸੋ ਕੀ ਕੀ ਮਸਲਾ ਹੈ ਇਹ?
ਬ੍ਰਦਰ, ਹਜੇ ਇਹ ਨਸ਼ੇ ਬੁਚੇ ਵੇਚਦਾ ਹੈ ਤੇ ਸਾ- ਬਾਕੀ ਹਜੇ ਅਸੀਂ ਜਾਂਚ ਕਰਾਂਗੇ ਤਾਂ ਹੀ ਹਜੇ ਪੁੱਛਗਿੱਛ ਕਰਾਂਗੇ ਤਾਂ ਹੀ ਦੱਸਾਂਗੇ ਨਾ ਜੀ
ਹਾਂਜੀ। ਇਹ ਮੁਲਾਜ਼ਮ ਹੈ ਕਿ ਨਹੀਂ? ਠੀਕ ਹੈ। ਅੱਜ, ਅ, ਸ਼ਿਵਜੋਤ ਗੇਟ ਦੇ ਉੱਤੇ ਜਿਹੜਾ ਨਸ਼ੇ ਵਾਲਾ ਇੱਕ ਅ, ਕਾਬੂ ਕਰਿਆ ਨਾਰਕੋਟਿਕਸ ਦੇ ਵੱਲੋਂ, ਕੀ ਕਹਿਣਾ ਚਾਹੁੰਦੇ ਹੋ?
ਬਾਈ ਜੀ, ਮੈਂ ਤਾਂ ਇਹੀ ਕਹਿਣਾ ਚਾਹੁੰਦੇ ਵੀ ਬਹੁਤ ਵਧੀਆ ਪੰਜਾਬ ਪੁਲਿਸ ਕੰਮ ਕਰ ਰਹੀ ਹੈ ਜੀ। ਇਹਨਾਂ ਨੇ ਸਾਡੇ ਪੰਜਾਬ ਦੀ ਜਵਾਨੀ ਬਰਬਾਦ ਕਰਤੀ।
ਹੂੰ
ਬਹੁਤ ਵਧੀਆ ਮਾਨ ਸਰਕਾਰ ਤੇ ਪੰਜਾਬ ਪੁਲਿਸ ਬਹੁਤ ਵਧੀਆ ਕੰਮ ਕਰ ਰਹੀ ਹੈ। ਦੇਖੋ, ਉਹ ਇੱਕ ਬੰਦਾ ਇੰਨੇ ਬੰਦਿਆਂ ਕੋਲ ਲੋਟ ਨਹੀਂ ਆ ਰਿਹਾ, ਕਿਆ ਉਹਨੇ ਨਸ਼ਾ ਕਰਿਆ ਹੋਇਆ, ਕਿਆ ਨਹੀਂ ਖਾਦਾ ਹੋਇਆ ਜੀ। ਪੁਲਿਸ ਮੁਲਾਜ਼ਮਾਂ ਦੇ ਵੀ ਸੱਟਾਂ ਮਾਰ ਰਿਹਾ ਬੰਦਾ ਸਾਰੀ ਪਬਲਿਕ ਦੇਖ ਰਹੀ ਹੈ ਜੀ।
ਹੂੰ
ਉਹ ਪੁਲਿਸ ਮੁਲਾਜ਼ਮਾਂ ਦੇ ਵੀ ਸੱਟਾਂ ਮਾਰ ਰਿਹਾ ਕੱਲਾ ਬੰਦਾ ਜੀ, ਉਹ ਚਾਰ ਜਣਿਆਂ ਕੋਲ ਲੋਟ ਨਹੀਂ ਆ ਰਿਹਾ।
ਹੂੰ
ਹੁਣ ਉਹਨਾਂ ਨੇ ਹੋਰ ਟੀਮ ਮੰਗਾਈ ਹੈ। ਇੱਕ ਕੁੜੀ ਦੇ ਉੱਪਰ ਕਹਿੰਦੇ ਗੱਡੀ ਚੜਾਉਣ ਲੱਗਿਆ ਦਾ, ਉਹ ਵੀ ਵਿਚਾਰੀ ਬਹੁਤ ਔਖੀ ਪੁਲਿਸ ਨੇ ਬਚਾਈ ਹੈ। ਪੁਲਿਸ ਦੀ ਇਹਨੇ ਗੱਡੀ ਵੀ ਭੰਨਤੀ ਇਹਦੀ ਗੱਡੀ ਆ, ਉਹ ਅੱਗੇ ਦੱਸਦੇ ਜੀ ਕਿਤੇ ਖੜੀ।
ਗੱਡੀ ਗੱਡੀ ਕਿਹੜੀ ਹੈ ਜੀ ਕਿੱਥੇ ਖੜੀ ਸੀ ਗੱਡੀ ਉਹ ਬਲੈਨੋ ਗੱਡੀ ਤੇਰੀ ਨਾ ਬਣਾ ਲਈ ਅੱਜ ਹੀ ਤਾਂ ਮੁਰਨੀ ਬਣਾਉਣਾ ਉਹ ਚਾਈਲਡ ਲੋਕ ਲਾ ਦਿਓ।
ਉਹ ਫੇਰ ਨਿਕਲ ਗਿਆ।
ਲਾਈ ਸਾਈਡ ਤੇ ਕਰ ਦੋ ਚੱਕ ਕੇ ਉਹ ਸਾਈਡ ਤੇ ਕਰ ਦੋ ਚੱਕ ਕੇ
ਮੈਂ ਨਹੀਂ ਜਾਣਾ ਹੈਗਾ। ਮਾਰ दो इन्हें मार दो मार दो जानो मार दो देखो कितना काम क्या दे रहे हैं पत्थरकार जी नहीं आओगे?
ਤੇ ਗੱਡੀ ਲੈ ਆਵਾਂ ਚਲੋ ਚਲੋ ਇਹਨੂੰ ਲੈ ਚਲੋ ਚਲੋ ਇਹ ਫਲੈਟ ਚ
ਮੇਰੇ ਘਰ ਦੇਖ ਕੇ ਆਉਗੇ ਜੀ ਐ ਨਹੀਂ ਲਿਜਾ ਸਕਦੇ ਤੁਸੀਂ ਮੈਨੂੰ ਬਿਨਾਂ ਘਰ ਤੇ ਆਓ।
ਸਟੈਂਡ ਸਟਾਰਟ
ਬਾਈ ਨੂੰ ਚੁਕਾ ਕੇ ਸਾਈਡ ਤੇ ਕਰਾ ਦਿਓ ਇਹ ਭੱਜੂਗਾ
ਸਾਡੇ ਸਿਰ ਪੈਣਾ ਉਹ ਡੇਵਿਡ
ਪ੍ਰੈਸ ਤੋਂ ਹੈ ਬਾਈ ਜੀ ਨਿਊਜ਼ ਤੋਂ ਹੈ।
ਮੈਂ ਜਾਣਦਾ ਬਾਈ ਤੈਨੂੰ
ਅੱਛਾ ਅੱਛਾ।
ਮੇਰੇ ਘਰ ਫੋਨ ਕਰੋ ਭਾਜੀ, ਮੈਨੂੰ ਹੀ ਪਤਾ ਬਹਿਣ ਜਾਣਾ ਤਾਂ। ਮੇਰੇ
ਆ ਵੇ ਆ ਵੇ ਗੱਡੀ ਦੇ ਗ- ਗੱਡੀ ਤੇ ਵੀ
ਪੱਤਰਕਾਰ ਪੱਤਰਕਾਰ ਜੀ ਧੱਕੇ ਨਾਲ ਗੱਡੀ ਮਾਰੀ ਮੇਰੇ ਤੇ ਲਿਆ ਕੇ, ਇੰਨੀ ਡੱਬੀ ਪਾਤੀ ਮੇਰੇ ਸਿਰ ਆਹ ਡੱਬੀ ਮੇਰੀ ਨਹੀਂ ਹੈਗੀ ਜੀ।
ਆ ਦੇਖੋ ਉਹਦਾ ਉਧਰ ਵੀ ਗੱਡੀ 'ਚ ਵੀ ਆ ਜਾਓ ਗੱਡੀ 'ਚ ਵੀ ਵਿਖਾਵਾਂ ਸੋਮਰਾਜ ਜੀ ਜੀ ਜੀ।
ਸੋਮਰਾਜ ਇਹ ਸਹੀ ਠੀਕ ਹੈ ਹਟੋ ਯਾਰ ਪਿੱਛੇ।